ਆਖਿਰਕਾਰ 7 ਦਿਨ ਤੋਂ ਬਾਅਦ ਲਾਪਤਾ ਹੋਈ ਕੁੜੀ ਮਾਪਿਆਂ ਨੂੰ ਮਿਲੀ ਹੈ। ਧਾਰਮਿਕ ਸਥਾਨ ਤੇ ਸੇਵਾ ਕਰਦੀ ਹੋਈ ਕੁੜੀ ਜਿਹੜੀ ਆ ਲੱਭੀ ਹੈ। ਦਰਅਸਲ 28 ਅਪ੍ਰੈਲ ਨੂੰ ਗੁਰਦਾਸਪੁਰ ਦੇ ਹਨੂਮਾਨ ਚੌਂਕ ਤੋਂ ਲਾਪਤਾ ਹੋਈ 20 ਸਾਲ ਦੀ ਕੁੜੀ ਡੇਰਾ ਬਿਆਸ ਦੇ ਧਾਰਮਿਕ ਸਥਾਨ ਤੇ ਸੇਵਾ ਕਰਦੀ ਹੋਈ ਮਿਲੀ। ਪੁਲਿਸ ਦੇ ਸਹਿਯੋਗ ਦੇ ਨਾਲ ਪਰਿਵਾਰ ਨੂੰ ਵਾਪਸ ਕੀਤਾ ਗਿਆ। ਪਰਿਵਾਰ ਦੇ ਅਨੁਸਾਰ ਪਹਿਲਾਂ ਉਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਗਈ ਸੀ ਤਾਂ 2 ਦਿਨ ਉੱਥੇ ਰਹੀ ਤੇ ਉੱਥੇ ਬਰਤਨ ਸਾਫ਼ ਕਰਨ ਦੀ ਸੇਵਾ ਕਰਦੀ ਰਹੀ। ਬਾਅਦ ਵਿੱਚ ਉੱਥੋਂ ਡੇਰਾ ਬਿਆਸ ਵਿਖੇ ਚਲੇ ਗਈ। 4 ਦਿਨ ਤੋਂ ਉੱਥੇ ਰਹਿ ਕੇ ਸੇਵਾ ਕਰ ਰਹੀ ਸੀ। ਇਸੇ ਦੌਰਾਨ ਉਸ ਦਾ ਕਾਲਜ ਬੈਗ ਵੀ ਉਸਦੇ ਮੋਢੇ ਤੇ ਸੀ। ਕੁੜੀ ਵੱਲੋਂ ਨੰਬਰ ਘੱਟ ਆਉਣ ਤੋਂ ਬਾਅਦ ਘਰਦਿਆਂ ਵੱਲੋਂ ਹਲਕਾ ਜਿਹਾ ਡਾਂਟਿਆ ਗਿਆ, ਜਿਸ ਤੋਂ ਬਾਅਦ ਉਸਦੇ ਵੱਲੋਂ ਇੱਕ ਕਦਮ ਚੁੱਕਿਆ ਗਿਆ। ਹੁਣ ਉਹ ਘਰ ਵਾਪਸ ਆ ਕੇ ਮਾਪਿਓ ਦੇ ਗਲੇ ਲੱਗ ਕੇ ਭੁੱਬਾ ਮਾਰ ਕੇ ਰੋ ਰਹੀ ਹੈ, ਜਿਸ ਤੋਂ ਉਸ ਨੂੰ ਪਛਤਾਵਾ ਹੋ ਰਿਹਾ ਕਿ ਉਸਨੇ ਜੋ ਇੱਕ ਕਦਮ ਚੁੱਕਿਆ ਉਹ ਗਲਤ ਸੀ।
28 ਤਰੀਕ ਨੂੰ ਇੱਥੋਂ ਗਈ ਸੀ, ਉਹ ਡੇਰਾ ਬਿਆਸ ਵਿੱਚ ਸੀ ਔਰ ਅੱਜ ਪੁਲਿਸ ਦੇ ਸਹਿਯੋਗ ਨਾਲ ਉਹ ਵਾਪਸ ਮਿਲ ਗਈ ਹੈ ਸਾਨੂੰ ਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ।
28 ਤਰੀਕ ਤੋਂ ਡੇਰਾ ਬਿਆਸ ਤੇ ਹੀ ਰਹਿ ਰਹੀ ਸੀ ਉਹ?
ਹਾਂਜੀ।
ਉਸ ਤੋਂ ਪਹਿਲੇ ਕਿੱਥੇ ਗਈ?
ਉਸ ਤੋਂ ਪਹਿਲਾਂ ਇਹ ਦਰਬਾਰ ਸਾਹਿਬ ਸੀ, ਦਰਬਾਰ ਸਾਹਿਬ ਤੋਂ ਡੇਰਾ ਬਿਆਸ ਆ ਗਈ ਸੀ। ਫਿਰ ਉੱਥੇ 4 ਦਿਨ ਇਹ ਸੇਵਾ ਕਰਦੀ ਰਹੀ। ਸੇਵਾ ਪਹਿਲਾਂ ਡੇਰਾ ਉੱਤੇ ਗੋਲਡਨ ਟੈਂਪਲ ਇਹਨੇ ਸੇਵਾ ਕੀਤੀ ਆ ਤੇ ਜੋ ਇਹਨੇ ਦੱਸਿਆ, ਫਿਰ ਉਸ ਤੋਂ ਬਾਅਦ ਇਹਨੇ ਡੇਰਾ ਬਿਆਸ ਸੇਵਾ ਕੀਤੀ ਆ। ਔਰ ਅੱਜ ਸਵੇਰੇ ਸਾਨੂੰ ਫੋਨ ਆਇਆ ਸੀ 8 ਵਜੇ, ਅਸੀਂ ਫਿਰ ਉਸੇ ਵੇਲੇ ਚਲੇ ਗਏ ਸੀ। ਹੁਣ ਪੁਲਿਸ ਨੇ ਸਹਿਯੋਗ ਨਾਲ ਸਾਨੂੰ ਮਿਲ ਗਈ ਹੈ। ਤੇ
ਕੀ ਦੱਸਿਆ ਨੇ, ਕੀ ਟੈਨਸ਼ਨ ਸੀ, ਕਿ ਇਹ ਕਿਉਂ ਇਦਾਂ ਦਾ ਸੀ?
ਟੈਨਸ਼ਨ ਉਹ ਆਲਰੇਡੀ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਉਹਦੇ ਪੇਪਰਾਂ ਦੇ ਵਿੱਚ ਥੋੜ੍ਹਾ ਮਾਰਕਸ ਨੰਬਰ ਘੱਟ ਸੀ, ਉਹਦੇ ਲਈ ਉਹਨੂੰ ਥੋੜਾ ਸਮਝਾਇਆ ਸੀ ਤੇ ਬੱਚਾ ਗੁੱਸਾ ਕਰ ਗਿਆ ਤੇ ਹੁਣ ਉਹਨੇ ਫੀਲ ਕੀਤਾ ਆਪੇ ਹੀ, ਤੇ ਉੱਥੇ ਆਪੇ ਹੀ ਇਹਨੇ ਫੋਨ ਨੰਬਰ ਦਿੱਤਾ ਡੇਰਾ ਬਿਆਸ 'ਚ ਜਾ ਕੇ। ਉਹਨਾਂ ਨੇ ਪੁੱਛਿਆ ਸੀ ਤੇ ਇਹਨਾਂ ਨੇ ਨੰਬਰ ਦੇ ਦਿੱਤਾ ਘਰ ਦਾ ਕਿ ਮੈਨੂੰ ਆ ਕੇ ਲੈ ਜਾਓ, ਤੇ ਫਿਰ ਅਸੀਂ ਆਪ ਜਾ ਕੇ ਲੈ ਕੇ ਆਏ।
ਹਾਂਜੀ ਸਰ, ਦੱਸ ਦਿਓ ਅੱਜ ਕਿੱਥੋਂ ਬੇਟੀ ਮਿਲੀ ਹੈ ਤੇ ਕੀ ਹੈ?
ਮਿਤੀ 28/4/25 ਨੂੰ ਇੱਕ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਪੁਨੀਤ ਰਾਏ ਜੀ, ਜਿਨ੍ਹਾਂ ਨੇ ਇੱਕ ਕੰਪਲੇਂਟ ਸਾਡੇ ਕੋਲ ਦਿੱਤੀ ਸੀਗੀ ਕਿ ਉਹਨਾਂ ਦੀ ਇੱਕ ਬੇਟੀ ਜਿਹੜੀ ਹੈ ਉਹ ਘਰੋਂ ਜਿਹੜੀ ਆ ਉਹ ਬਿਨਾਂ ਦੱਸੇ ਚਲੀ ਗਈ ਹੈ। ਸੋ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀਗਾ ਉਹਦੀ ਸੇਫਟੀ ਨੂੰ ਲੈ ਕੇ ਵੀ। ਸੋ ਉਹਦੇ ਤੇ ਇਮੀਡੀਏਟਲੀ ਐਕਸ਼ਨ ਕਰਦੇ ਹੋਇਆ ਅਸੀਂ ਮੁਕੱਦਮਾ ਦਰਜ ਕੀਤਾ ਔਰ ਐਜ਼ ਪਰ ਸੀਨੀਅਰਸ ਆਫੀਸਰਸ ਦੀ ਜਿਹੜੀ ਆ ਹਦਾਇਤਾਂ ਮੁਤਾਬਕ ਉਹ ਲੜਕੀ ਨੂੰ ਟਰੇਸ ਕਰਨ ਲਈ ਫੈਮਿਲੀ ਨੂੰ ਨਾਲ ਕਾਨਫਰੰਸ ਦੇ ਵਿੱਚ ਲੈ ਕੇ ਲਗਾਤਾਰ ਉਹਦੀ ਭਾਲ ਜਾਰੀ ਸੀ, ਜੋ ਅੱਜ ਉਸ ਲੜਕੀ ਨੂੰ ਅਸੀਂ ਡੇਰਾ ਬਿਆਸ ਤੋਂ ਬਰਾਮਦ ਕਰਕੇ ਤੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ।
ਦੱਸਿਆ ਗਿਆ ਜੀ ਕਿੱਥੇ ਕਿੱਥੇ ਲੜਕੇ ਨੂੰ ਪੁੱਛਿਆ ਗਿਆ ਕਿੱਥੇ ਕਿੱਥੇ ਗਈ ਸੀ?
ਹਾਂਜੀ, ਲੜਕੀ ਦੀ ਸਟੇਟਮੈਂਟ ਲਿਖੀ ਹੈ ਜੀ। ਉਹ ਥੋੜਾ ਘਰੇ ਕੋਈ ਮਨਮੁਟਾਵ ਤੋਂ ਚੱਲਦੇ ਆ, ਉਹ ਆਪਣੀ ਮਰਜ਼ੀ ਨਾਲ ਉੱਥੋਂ ਦਰਬਾਰ ਸਾਹਿਬ ਚਲੇ ਗਏ ਸੀ ਅੰਮ੍ਰਿਤਸਰ ਔਰ ਅੰਮ੍ਰਿਤਸਰ ਤੋਂ ਬਾਅਦ ਫਿਰ ਡੇਰਾ ਬਿਆਸ ਚਲੇ ਗਏ ਸੀ।
ਉਹਨਾਂ ਕੇ ਮਾਪਿਆਂ ਨੂੰ?
ਔਰ ਅੱਜ ਲਿਆ ਕੇ ਉਸ ਤੋਂ ਉਹਨਾਂ ਦੀ ਸਟੇਟਮੈਂਟ ਲਿਖਾਉਣ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ ਐਸਆਈ ਇਸਲਾਮਾਬਾਦ।
ਆਖਿਰਕਾਰ 7 ਦਿਨ ਤੋਂ ਬਾਅਦ ਲਾਪਤਾ ਹੋਈ ਕੁੜੀ ਮਾਪਿਆਂ ਨੂੰ ਮਿਲੀ ਹੈ। ਧਾਰਮਿਕ ਸਥਾਨ ਤੇ ਸੇਵਾ ਕਰਦੀ ਹੋਈ ਕੁੜੀ ਜਿਹੜੀ ਆ ਲੱਭੀ ਹੈ। ਦਰਅਸਲ 28 ਅਪ੍ਰੈਲ ਨੂੰ ਗੁਰਦਾਸਪੁਰ ਦੇ ਹਨੂਮਾਨ ਚੌਂਕ ਤੋਂ ਲਾਪਤਾ ਹੋਈ 20 ਸਾਲ ਦੀ ਕੁੜੀ ਡੇਰਾ ਬਿਆਸ ਦੇ ਧਾਰਮਿਕ ਸਥਾਨ ਤੇ ਸੇਵਾ ਕਰਦੀ ਹੋਈ ਮਿਲੀ। ਪੁਲਿਸ ਦੇ ਸਹਿਯੋਗ ਦੇ ਨਾਲ ਪਰਿਵਾਰ ਨੂੰ ਵਾਪਸ ਕੀਤਾ ਗਿਆ। ਪਰਿਵਾਰ ਦੇ ਅਨੁਸਾਰ ਪਹਿਲਾਂ ਉਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਗਈ ਸੀ ਤਾਂ 2 ਦਿਨ ਉੱਥੇ ਰਹੀ ਤੇ ਉੱਥੇ ਬਰਤਨ ਸਾਫ਼ ਕਰਨ ਦੀ ਸੇਵਾ ਕਰਦੀ ਰਹੀ। ਬਾਅਦ ਵਿੱਚ ਉੱਥੋਂ ਡੇਰਾ ਬਿਆਸ ਵਿਖੇ ਚਲੇ ਗਈ। 4 ਦਿਨ ਤੋਂ ਉੱਥੇ ਰਹਿ ਕੇ ਸੇਵਾ ਕਰ ਰਹੀ ਸੀ। ਇਸੇ ਦੌਰਾਨ ਉਸ ਦਾ ਕਾਲਜ ਬੈਗ ਵੀ ਉਸਦੇ ਮੋਢੇ ਤੇ ਸੀ। ਕੁੜੀ ਵੱਲੋਂ ਨੰਬਰ ਘੱਟ ਆਉਣ ਤੋਂ ਬਾਅਦ ਘਰਦਿਆਂ ਵੱਲੋਂ ਹਲਕਾ ਜਿਹਾ ਡਾਂਟਿਆ ਗਿਆ, ਜਿਸ ਤੋਂ ਬਾਅਦ ਉਸਦੇ ਵੱਲੋਂ ਇੱਕ ਕਦਮ ਚੁੱਕਿਆ ਗਿਆ। ਹੁਣ ਉਹ ਘਰ ਵਾਪਸ ਆ ਕੇ ਮਾਪਿਓ ਦੇ ਗਲੇ ਲੱਗ ਕੇ ਭੁੱਬਾ ਮਾਰ ਕੇ ਰੋ ਰਹੀ ਹੈ, ਜਿਸ ਤੋਂ ਉਸ ਨੂੰ ਪਛਤਾਵਾ ਹੋ ਰਿਹਾ ਕਿ ਉਸਨੇ ਜੋ ਇੱਕ ਕਦਮ ਚੁੱਕਿਆ ਉਹ ਗਲਤ ਸੀ।
28 ਤਰੀਕ ਨੂੰ ਉੱਥੋਂ ਗਈ ਸੀ, ਉਹ ਡੇਰਾ ਬਿਆਸ ਵਿੱਚ ਸੀ ਔਰ ਅੱਜ ਪੁਲਿਸ ਦੇ ਸਹਿਯੋਗ ਨਾਲ ਉਹ ਵਾਪਸ ਮਿਲ ਗਈ ਹੈ ਸਾਨੂੰ ਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ।
28 ਤਰੀਕ ਤੋਂ ਡੇਰਾ ਬਿਆਸ ਤੇ ਹੀ ਰਹਿ ਰਹੀ ਸੀ ਉਹ?
ਹਾਂਜੀ।
ਉਸ ਤੋਂ ਪਹਿਲੇ ਕਿੱਥੇ ਗਈ?
ਉਸ ਤੋਂ ਪਹਿਲਾਂ ਇਹ ਦਰਬਾਰ ਸਾਹਿਬ ਸੀ, ਦਰਬਾਰ ਸਾਹਿਬ ਤੋਂ ਡੇਰਾ ਬਿਆਸ ਆ ਗਈ ਸੀ। ਫਿਰ ਉੱਥੇ 4 ਦਿਨ ਇਹ ਸੇਵਾ ਕਰਦੀ ਰਹੀ। ਸੇਵਾ ਪਹਿਲਾਂ ਡੇਰਾ ਉੱਥੇ ਗੋਲਡਨ ਟੈਂਪਲ ਇਹਨੇ ਸੇਵਾ ਕੀਤੀ ਆ ਤੇ ਜੋ ਇਹਨੇ ਦੱਸਿਆ, ਫਿਰ ਉਸ ਤੋਂ ਬਾਅਦ ਇਹਨੇ ਡੇਰਾ ਬਿਆਸ ਸੇਵਾ ਕੀਤੀ ਆ। ਔਰ ਅੱਜ ਸਵੇਰੇ ਸਾਨੂੰ ਫੋਨ ਆਇਆ ਸੀ 8 ਵਜੇ, ਅਸੀਂ ਫਿਰ ਉਸੇ ਵੇਲੇ ਚਲੇ ਗਏ ਸੀ। ਹੁਣ ਪੁਲਿਸ ਦੇ ਸਹਿਯੋਗ ਨਾਲ ਸਾਨੂੰ ਮਿਲ ਗਈ ਆ। ਤੇ
ਕੀ ਦੱਸਿਆ ਇਹਨੇ, ਕੀ ਟੈਨਸ਼ਨ ਸੀ, ਕਿ ਇਹ ਕਿਉਂ ਇਦਾਂ ਦਾ
ਟੈਨਸ਼ਨ ਉਹ ਆਲਰੇਡੀ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਉਹਦੇ ਪੇਪਰਾਂ ਦੇ ਵਿੱਚ ਥੋੜ੍ਹਾ ਮਾਰਕਸ ਨੰਬਰ ਘੱਟ ਸੀ, ਉਹਦੇ ਲਈ ਉਹਨੂੰ ਥੋੜਾ ਸਮਝਾਇਆ ਸੀ ਤੇ ਬੱਚਾ ਗੁੱਸਾ ਕਰ ਗਿਆ ਤੇ ਹੁਣ ਉਹਨੇ ਫੀਲ ਕੀਤਾ ਆਪੇ ਹੀ ਤੇ ਉੱਥੇ ਆਪੇ ਹੀ ਇਹਨੇ ਫੋਨ ਨੰਬਰ ਦਿੱਤਾ ਡੇਰਾ ਬਿਆਸ 'ਚ ਜਾ ਕੇ। ਉਹਨਾਂ ਨੇ ਪੁੱਛਿਆ ਸੀ ਤੇ ਇਹਨਾਂ ਨੇ ਨੰਬਰ ਦੇ ਦਿੱਤਾ ਘਰ ਦਾ ਕਿ ਮੈਨੂੰ ਆ ਕੇ ਲੈ ਜਾਓ, ਤੇ ਫਿਰ ਅਸੀਂ ਆਪ ਜਾ ਕੇ ਲੈ ਕੇ ਆਏ।
ਹਾਂਜੀ ਸਰ, ਦੱਸ ਦਿਓ ਅੱਜ ਕਿੱਥੋਂ ਬੇਟੀ ਮਿਲੀ ਹੈ ਤੇ ਕੀ ਹੈ?
ਮਿਤੀ 28/4/25 ਨੂੰ ਇੱਕ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਪੁਨੀਤ ਰਾਏ ਜੀ, ਜਿਨ੍ਹਾਂ ਨੇ ਇੱਕ ਕੰਪਲੇਂਟ ਸਾਡੇ ਕੋਲ ਦਿੱਤੀ ਸੀਗੀ ਕਿ ਉਹਨਾਂ ਦੀ ਇੱਕ ਬੇਟੀ ਜਿਹੜੀ ਹੈ ਉਹ ਘਰੋਂ ਜਿਹੜੀ ਆ ਉਹ ਬਿਨਾਂ ਦੱਸੇ ਚਲੀ ਗਈ ਹੈ। ਸੋ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀਗਾ ਉਹਦੀ ਸੇਫਟੀ ਨੂੰ ਲੈ ਕੇ ਵੀ। ਸੋ ਉਹਦੇ ਤੇ ਇਮੀਡੀਏਟਲੀ ਐਕਸ਼ਨ ਕਰਦੇ ਹੋਇਆ ਅਸੀਂ ਮੁਕੱਦਮਾ ਦਰਜ ਕੀਤਾ ਔਰ ਐਜ਼ ਪਰ ਸੀਨੀਅਰਸ ਆਫੀਸਰਸ ਦੀ ਜਿਹੜੀ ਆ ਹਦਾਇਤਾਂ ਮੁਤਾਬਕ ਉਹ ਲੜਕੀ ਨੂੰ ਟਰੇਸ ਕਰਨ ਲਈ ਫੈਮਿਲੀ ਨੂੰ ਨਾਲ ਕਾਨਫਰੰਸ ਦੇ ਵਿੱਚ ਲੈ ਕੇ ਲਗਾਤਾਰ ਉਹਦੀ ਭਾਲ ਜਾਰੀ ਸੀ, ਜੋ ਅੱਜ ਉਸ ਲੜਕੀ ਨੂੰ ਅਸੀਂ ਡੇਰਾ ਬਿਆਸ ਤੋਂ ਬਰਾਮਦ ਕਰਕੇ ਤੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ।
ਦੱਸਿਆ ਗਿਆ ਜੀ ਕਿੱਥੇ ਕਿੱਥੇ ਲੜਕੇ ਵੱਲੋਂ ਪੁੱਛਿਆ ਗਿਆ ਕਿੱਥੇ ਕਿੱਥੇ ਗਈ ਸੀ?
ਹਾਂਜੀ, ਲੜਕੀ ਦੀ ਸਟੇਟਮੈਂਟ ਲਿਖੀ ਹੈ ਜੀ। ਉਹ ਥੋੜਾ ਘਰੇ ਕੋਈ ਮਨਮੁਟਾਵ ਤੋਂ ਚੱਲਦੇ ਆ ਉਹ ਆਪਣੀ ਮਰਜ਼ੀ ਨਾਲ ਉੱਥੋਂ ਦਰਬਾਰ ਸਾਹਿਬ ਚਲੇ ਗਏ ਸੀ ਅੰਮ੍ਰਿਤਸਰ, ਔਰ ਅੰਮ੍ਰਿਤਸਰ ਤੋਂ ਬਾਅਦ ਫਿਰ ਡੇਰਾ ਬਿਆਸ ਚਲੇ ਗਏ ਸੀ।
ਉਹਨਾਂ ਕੇ ਮਾਪਿਆਂ ਨੂੰ।
ਔਰ ਅੱਜ ਲਿਆ ਕੇ ਉਸ ਤੋਂ ਉਹਨਾਂ ਦੀ ਸਟੇਟਮੈਂਟ ਲਿਖਾਉਣ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ ਐਸਆਈ ਇਸਲਾਮਾਬਾਦ।